ਭਵ ਢਲ ਗੁਰ ਸੇਵੀਐ, ਅਹਨਿਸ ਸਹਿਜ ਸਮਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਮਹਾ ਅਗੰਤੇ ਤੁਧ ਹਾਥ ਦੇ ਰਾਖੇ, ਪਾਏ ਤੇਰੀ ਸਰਨਾਈ। ਮਹਾ ਅਗੰਤੇ ਤੁਧ ਹਾਥ ਦੇ ਰਾਖੇ, ਪਾਏ ਤੇਰੀ ਸਰਨਾਈ। ਤੇਰਾ ਮਾਣ ਤਾਨ ਰਿਦ ਅੰਤਰ, ਔਰ ਦੂਜੀ ਆਸ ਚੁਕਾਈ। ਮੇਰੇ ਰਾਮ ਰਾਏ ਤੁਧ ਚਿਤ ਆਈਐ ਉਬਰੇ, ਤੇਰੇ ਟੇਕ ਪਰਵਾਸਾ ਤੁਮਰਾ, ਜਪ ਨਾਮ ਤੁਮਾਰਾ ਉਦਰ ਰਹਾਉ। ਅੰਧ ਕੂਪ ਤੇ ਕਾਢ ਲਈ ਤੁਮ, ਆਪ ਪਹੇ ਕਿਰਪਾਲਮ। ਸਾਰ ਸੰਭਾਲ ਸਰਬ ਸੁਖ ਦੀਐ, ਆਪ ਕਰੇ ਪ੍ਰਤਪਾਲਮ। ਆਪਣੇ ਨਦਰ ਕਰੇ ਪਰਮੇਸ਼ਰਮ, ਬੰਧਨ ਕਾਟ ਛਡਾਇ। ਆਪਣੇ ਭਗਤ ਬ੍ਰਹਮ ਆਪ ਕਰਾਇ, ਆਪੇ ਸੇਵਾ ਲਾਇ। ਪਰਮ ਗਿਆ ਭੈ ਮੋਹ ਬਿਨਾਸਿ, ਮਿਟਿਆ ਸਗਲ ਵਿਸੂਰਮ। ਨਾਨਕ ਦਇਆ ਕਰੀ ਸੁਖ ਦਾਤੈ, ਭੇਟਿਆ ਸਤਿਗੁਰ ਪੂਰਮ। ਪਰਮ ਗਿਆ ਭੈ ਮੋਹ ਬਿਨਾਸਿ, ਮਿਟਿਆ ਸਗਲ ਵਿਸੂਰਾ। ਨਾਨਕ ਦਇਆ ਕਰੀ ਸੁਖ ਦਾਤੇ, ਭੇਟਿਆ ਸਤਿਗੁਰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ।